ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿਛਲੇ ਹਫਤੇ Army Headquarter Pay Commission Cell ਨੇ ਇੱਕ ਡਾਕੂਮੈਂਟ ਜਾਰੀ ਕੀਤਾ, ਇੱਕ ਲੈਟਰ ਜਾਰੀ ਕੀਤਾ, ਜਿਹਦੇ ਵਿੱਚ ਚੌਦਾਂ ਸੁਝਾਅ ਦਿੱਤੇ ਗਏ ਨੇ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਲਾਗੂ ਕਰਨ ਵਾਸਤੇ। ਦੋਸਤੋ, ਇਹ ਸੁਝਾਅ ਜੇਕਰ ਲਾਗੂ ਹੋ ਜਾਂਦੇ ਨੇ ਤਾਂ ਭਾਰਤੀ ਸੈਨਾ ਦੇ ਵਿੱਚ ਡਿਊਟੀ ਕਰ ਰਹੇ ਸੈਨਿਕਾਂ, ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਇੱਕ ਇਤਿਹਾਸਕ ਲਾਹੇਵੰਦ ਫੈਸਲਾ ਇਹ ਹੋਵੇਗਾ। ਇਹ ਚੌਦਾਂ ਸੁਝਾਅ ਤੁਹਾਡੀ ਸਕਰੀਨ ਤੇ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਜਿਹੜੇ ਗ੍ਰੀਨ ਕਲਰ ਵਿੱਚ ਵੇਖ ਰਹੇ ਹੋ, ਇਹ ਸਾਰੇ ਰੈਂਕਾਂ ਲਈ ਨੇ, ਔਰ ਜਿਹੜੇ ਤੁਸੀਂ ਰੈੱਡ ਕਲਰ ਵਿੱਚ ਵੇਖ ਰਹੇ ਹੋ, ਇਹ O R, N C O ਤੇ J C O rank ਲਈ ਨੇ, ਤੇ ਜਿਹੜੇ ਵਾਈਟ ਕਲਰ ਵਿੱਚ ਤੁਸੀਂ ਪੁਆਇੰਟ ਵੇਖ ਰਹੇ ਹੋ, ਇਹ ਭਾਰਤੀ ਸੈਨਾ ਦੇ ਸਿਰਫ ਅਫਸਰ ਰੈਂਕ ਦੇ ਲਈ ਸੁਝਾਅ Pay Commission Cell ਵੱਲੋਂ ਦਿੱਤੇ ਗਏ ਨੇ। ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਪਾਰਟ ਇੱਕ ਦੇ ਵਿੱਚ ਆਪਾਂ ਪਹਿਲੇ ਸੱਤ ਸੁਝਾਵਾਂ ਦਾ ਡਿਟੇਲ ਦੇ ਵਿੱਚ ਆਪਾਂ ਜ਼ਿਕਰ ਕਰ ਚੁੱਕੇ ਹਾਂ। ਹੁਣ ਜਿਹੜੇ ਅਗਲੇ ਸੱਤ ਸੁਝਾਅ ਨੇ, ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦਾ ਆਪਾਂ ਜ਼ਿਕਰ ਕਰਨਾ ਹੈ। ਤੁਹਾਨੂੰ ਉਹ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਆਪਣੇ ਹੈੱਡਕੁਆਟਰ, ਆਰਮੀ ਹੈੱਡਕੁਆਟਰ ਦੇ ਵੱਲੋਂ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਜਵਾਨਾਂ, ਜੇਸੀਓ ਅਫਸਰਾਂ ਨੂੰ ਪੇ ਕਮਿਸ਼ਨ ਦਾ ਪੂਰਾ ਲਾਭ ਮਿਲ ਸਕੇ, ਉਹਦੇ ਵਾਸਤੇ ਇਹ ਚੌਦਾਂ ਸੁਝਾਅ ਜਿਹੜੇ, ਇਹ ਨੁਕਤੇ ਜਿਹੜੇ ਇਹ ਪੇਸ਼ ਕੀਤੇ ਨੇ। ਇਸ ਤੋਂ ਪਹਿਲਾਂ ਕਿ ਬਾਕੀ ਬਚਦੇ ਸੱਤ ਸੁਝਾਅ, ਸੱਤ ਪੁਆਇੰਟ ਮੈਂ ਤੁਹਾਡੇ ਨਾਲ ਸਾਂਝੇ ਕਰਾਂ, ਤੁਹਾਨੂੰ ਸਭ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇਹ ਜਿਹੜਾ Punjab Gyan Darpan channel ਹੈ, ਜੇਕਰ ਇਹਦੇ ਤੇ ਤੁਹਾਨੂੰ ਜਾਣਕਾਰੀਆਂ ਚੰਗੀਆਂ ਲੱਗਦੀਆਂ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤਾਂ ਮਿੱਤਰਾਂ ਦੇ ਵਿੱਚ, ਵੀਡੀਓ ਨੂੰ ਹਾਈਪ ਕਰ ਦਿਆ ਕਰੋ। ਇਹਦੇ ਨਾਲ YouTube ਆਪਣੇ ਆਪ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾ ਦਿੰਦਾ ਹੈ। ਤੇ ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ Punjab Gyan Darpan channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਬਾ ਦਿਓ ਤਾਂ ਕਿ ਹਰੇਕ ਜਾਣਕਾਰੀ ਤੁਹਾਡੇ ਤੱਕ ਆਪਣੇ ਆਪ ਪਹੁੰਚ ਸਕੇ। ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੋਵੇਗਾ ਜੀ। ਹੁਣ ਜਾਣਕਾਰੀ ਆਪਾਂ ਸ਼ੁਰੂ ਕਰਦੇ ਹਾਂ ਕਿ ਅੱਠਵਾਂ ਸੁਝਾਅ ਜਿਹੜਾ Army Headquarter Pay Commission Cell ਵੱਲੋਂ ਪੇ ਕਮਿਸ਼ਨ ਨੂੰ ਦਿੱਤਾ ਗਿਆ ਹੈ, ਉਹ ਹੈ ਪ੍ਰਮੋਸ਼ਨ ਤੋਂ ਬਾਅਦ ਪੇ ਫਿਕਸੇਸ਼ਨ। ਆਰਮੀ ਦੇ ਹਰੇਕ ਰੈਂਕ ਦੀ ਜਦੋਂ ਕਿਸੇ ਵੀ ਸੈਨਿਕ ਦੀ ਪ੍ਰਮੋਸ਼ਨ ਹੁੰਦੀ ਹੈ ਤਾਂ ਉਹਨੂੰ ਇੱਕ ਸਰਟੀਫਿਕੇਟ ਜਮ੍ਹਾਂ ਕਰਨਾ ਪੈਂਦਾ ਹੈ, ਜਿਹਦੇ ਵਿੱਚ ਉਹ ਉਹਨੂੰ ਦੱਸਣਾ ਪੈਂਦਾ ਕਿ ਉਹ ਆਪਣੀ ਜਿਹੜੀ ਨਵੀਂ ਪੇ ਹੈ, ਉਹ ਡੇਟ ਆਫ ਪ੍ਰਮੋਸ਼ਨ ਤੋਂ ਲੈਣਾ ਚਾਹੁੰਦਾ ਹੈ ਜਾਂ ਡੇਟ ਆਫ ਇਨਕਰੀਮੈਂਟ ਤੋਂ ਲੈਣਾ ਚਾਹੁੰਦਾ ਹੈ। ਹੁਣ ਇਹ 'ਚ ਹੈਰਾਨੀ ਦੀ ਗੱਲ ਇਹ ਹੈ ਕਿ ਬਹੁਤੇ ਸੈਨਿਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੁੰਦਾ ਕਿ ਇਹਨਾਂ ਦੇ ਵਿੱਚੋਂ ਕਿਹੜਾ ਆਪਸ਼ਨ ਸਹੀ ਹੈ। ਸੋ ਪੇ ਕਮਿਸ਼ਨ ਸੈੱਲ ਨੇ ਇਹ ਸੁਝਾਅ ਦਿੱਤਾ ਹੈ ਕਿ ਜਦੋਂ ਵੀ ਕਿਸੇ ਦੀ ਪ੍ਰਮੋਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਸੀਡੀਏ ਨੂੰ ਆਪਣੇ ਆਪ ਜਿਹੜਾ ਵੀ ਆਪਸ਼ਨ ਉਹ ਸੈਨਿਕ ਵਾਸਤੇ ਲਾਹੇਵੰਦ ਹੈ, ਉਹਦੇ ਅਨੁਸਾਰ ਉਹਦੀ ਜਿਹੜੀ ਹੈ ਪੇ ਹੈ ਉਹ ਫਿਕਸ ਕਰ ਦੇਣੀ ਚਾਹੀਦੀ ਹੈ। ਉਹਦੇ ਵਾਸਤੇ ਕਿਸੇ ਲੈਟਰ ਦਾ ਹੋਣਾ, ਜਾਰੀ ਕਰਨਾ ਜ਼ਰੂਰੀ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਨੌਵਾਂ ਸੁਝਾਅ ਹੈ ਆਰਮੀ ਅਤੇ ਸੈਂਟਰਲ ਆਰਮਡ ਫੋਰਸਸ ਦੇ ਅਲਾਉਂਸਸ ਦੇ ਵਿੱਚ, ਭੱਤਿਆਂ ਦੇ ਵਿੱਚ ਜਿਹੜੀ ਸਮਾਨਤਾ ਹੋਣੀ। ਦੋਸਤੋ, ਪੇ ਕਮਿਸ਼ਨ ਸੈੱਲ ਦਾ ਕਹਿਣਾ ਹੈ ਕਿ ਭਾਰਤ ਦੇ ਵਿੱਚ ਸੱਤ ਸੈਂਟਰਲ ਆਰਮਡ ਪੁਲਿਸ ਫੋਰਸਸ ਕੰਮ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ B S F, C R P F, C I S F, Assam Rifle, S S G, I T B P, N S G, ਜੋ ਕਿ ਗ੍ਰਹਿ ਮੰਤਰਾਲੇ ਦੇ ਅੰਡਰ ਕੰਮ ਕਰਦੀਆਂ ਨੇ, ਜਿਸ ਕਰਕੇ ਇਹਨਾਂ ਨੂੰ ਕੁਝ ਐਕਸਟਰਾ ਅਲਾਉਂਸ ਦਿੱਤੇ ਜਾਂਦੇ ਨੇ ਜਦੋਂ ਇਹ ਕਿਤੇ ਸਪੈਸ਼ਲ ਡਿਊਟੀ ਕਰਦੇ ਨੇ। ਪਰ ਜਿਹੜੇ ਫੌਜ ਦੇ ਜਵਾਨ ਇਹਨਾਂ ਸੀਏਪੀਐਫ ਦੇ ਨਾਲ ਕਈ ਵਾਰ ਬੜੇ ਇਲਾਕਿਆਂ ਦੇ ਵਿੱਚ ਸਪੈਸ਼ਲ ਡਿਊਟੀ ਵਾਸਤੇ ਤਾਇਨਾਤ ਕੀਤੇ ਜਾਂਦੇ ਨੇ, ਤਾਂ ਉਹਨਾਂ ਸੈਨਿਕਾਂ ਨੂੰ ਇਹ ਸਪੈਸ਼ਲ ਅਲਾਉਂਸ ਨਹੀਂ ਮਿਲਦੇ। ਸੋ Pay Commission ਨੇ ਸੁਝਾਅ ਦਿੱਤਾ ਕਿ ਜਦੋਂ ਵੀ ਸੈਨਿਕ ਇਹਨਾਂ ਸੈਂਟਰਲ ਆਰਮਡ ਪੁਲਿਸ ਫੋਰਸ ਦੇ ਨਾਲ ਮਿਲ ਕੇ ਸਪੈਸ਼ਲ ਡਿਊਟੀ ਕਰਦੇ ਨੇ, ਤਾਂ ਇਹਨਾਂ ਨੂੰ ਮਿਲਣ ਵਾਲਾ ਸਪੈਸ਼ਲ ਅਲਾਉਂਸ ਆ ਜਿਹੜਾ, ਉਹ ਸੈਨਿਕਾਂ ਨੂੰ ਵੀ ਮਿਲਣਾ ਚਾਹੀਦਾ ਹੈ। ਇਸ ਤੋਂ ਅਗਲਾ ਸੁਝਾਅ ਜਿਹੜਾ Pay Commission Cell ਨੇ ਦਿੱਤਾ ਹੈ, ਉਹ ਹੈ ਕਿ ਮਿਲਣ ਵਾਲੇ ਅਲਾਉਂਸਸ ਨੂੰ ਸਰਲ ਬਣਾਉਣਾ। ਜਿੰਨੇ ਵੀ ਸੈਨਿਕਾਂ ਨੂੰ ਭੱਤੇ ਮਿਲਦੇ ਨੇ, ਅਲਾਉਂਸ ਮਿਲਦੇ ਨੇ, ਉਹ ਬੜੇ ਉਹਨਾਂ ਦੇ ਪ੍ਰਾਪਤ ਕਰਨ ਦੀ ਜਿਹੜੀ ਪ੍ਰਕਿਰਿਆ ਬੜੀ ਗੁੰਝਲਦਾਰ ਹੈ। ਸਾਰੀ ਨੌਕਰੀ ਕਰਨ ਤੋਂ ਬਾਅਦ ਵੀ ਬੜੇ ਜਵਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੇ ਔਨ ਸਰਵਿਸ ਇਹ ਅਲਾਉਂਸ ਉਹਨਾਂ ਨੂੰ ਮਿਲਣਾ ਸੀ, ਉਹਨਾਂ ਨੇ ਇਹਦੇ ਵਾਸਤੇ ਆ ਪਾਰਟ ਆਰਡਰ ਕਰਾਉਣਾ ਸੀ, ਉਹ ਨਿਕਲ ਜਾਂਦਾ। ਜਦੋਂ ਉਹ ਰਿਕਾਰਡ ਦੇ ਵਿੱਚ ਜਾਂਦੇ ਨੇ, ਤਾਂ ਫਿਰ ਉਹਨਾਂ ਤੋਂ ਪਿਛਲੇ ਪੰਜ ਪੰਜ ਦਸ ਸਾਲਾਂ ਦੇ ਪਾਰਟ ਆਰਡਰ ਮੰਗੇ ਜਾਂਦੇ ਨੇ। ਯੂਨਿਟ ਨੂੰ ਜਵਾਨ ਛੱਡ ਕੇ ਆ ਜਾਂਦੇ ਨੇ ਤੇ ਜਿਹੜੇ ਉਹਨਾਂ ਨੂੰ ਪਾਰਟ ਆਰਡਰ ਨਹੀਂ ਮਿਲਦੇ, ਬੜਾ ਉਹਨਾਂ ਦਾ ਪੈਸੇ ਦਾ ਨੁਕਸਾਨ ਹੁੰਦਾ ਹੈ। ਸੋ Army Headquarter Pay Commission Cell ਨੇ ਇਹ ਸੁਝਾਅ ਦਿੱਤਾ ਹੈ ਕਿ ਜਿਹੜੇ ਅਲਾਉਂਸਸ ਨੇ ਉਹ ਬੜੇ ਸਰਲ ਹੋਣੇ ਚਾਹੀਦੇ ਨੇ, ਬਹੁਤੀ ਕਾਗਜ਼ੀ ਕਾਰਵਾਈ ਉਹਦੇ ਉੱਤੇ ਨਹੀਂ ਹੋਣੀ ਚਾਹੀਦੀ, ਤਾਂ ਕਿ ਉਹ ਜਵਾਨਾਂ ਨੂੰ ਬੜੇ ਸੌਖੇ ਤਰੀਕੇ ਨਾਲ ਸਮਾਂ ਰਹਿੰਦਿਆਂ, ਡਿਊਟੀ ਕਰਦਿਆਂ ਉਹਨਾਂ ਨੂੰ ਮਿਲ ਸਕਣ। ਸੱਤਵੇਂ Pay Commission ਦੇ ਵਿੱਚ Pay Commission ਨੇ ਦੱਸਿਆ ਸੀ ਕਿ ਇੱਕ ਸੌ ਛਿਆਨਵੇਂ ਦੇ ਕਰੀਬ ਜਿਹੜੇ ਅਲਾਉਂਸ ਨੇ ਛੋਟੇ-ਮੋਟੇ ਜਿਹੜੇ ਮਿਲਦੇ ਨੇ, ਪਰ ਉਹ ਸਾਰੇ ਮਿਲਦੇ ਨਹੀਂ। ਇਸ ਕਰਕੇ ਉਹਦੇ ਨਾਲੋਂ ਚੰਗਾ ਕਿ ਛੋਟੇ-ਛੋਟੇ ਅਲਾਉਂਸਾਂ ਨੂੰ ਜੋੜ ਕੇ, ਮਰਜ ਕਰਕੇ ਕੁਝ ਗਿਣਤੀ ਦੇ ਅਲਾਉਂਸ ਬਣਾਏ ਜਾਣ, ਜਿਹੜੇ ਜਵਾਨਾਂ ਨੂੰ ਕਾਗਜ਼ੀ ਕਾਰਵਾਈ ਵੀ ਘੱਟ ਹੋਵੇ, ਸੌਖਾ ਪੈਸਾ ਉਹਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਦਾ ਮਿਲ ਜਾਵੇ। ਗਿਆਰ੍ਹਵਾਂ ਜਿਹੜਾ ਪੁਆਇੰਟ ਹੈ, ਉਹ ਹੈ ਟੈਕਨੀਕਲ ਅਲਾਉਂਸ, ਕਿ ਜਿਹੜੇ ਟੈਕਨੀਕਲ ਵਿੰਗ ਨੇ, ਜਿਵੇਂ ਈਐਮਈ ਹੈ, ਇੰਜੀਨੀਅਰਸ ਹੈ, ਸਿਗਨਲ ਹੈ, ਜਿਹਦੇ ਵਿੱਚ ਡਿਊਟੀ ਕਰ ਰਹੇ ਅਫਸਰਾਂ ਨੂੰ ਟੈਕਨੀਕਲ ਅਲਾਉਂਸ ਮਿਲਦੇ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ। ਪਰ ਇਹਨਾਂ ਅਫਸਰਾਂ ਦੇ ਬਰਾਬਰ ਦੀ ਟੈਕਨੀਕਲ ਯੋਗਤਾ ਵਾਲੇ ਅਫਸਰ ਬਾਕੀ ਬਾਕੀ ਗਰੁੱਪਾਂ ਵਿੱਚ ਵੀ ਕੰਮ ਕਰਦੇ ਨੇ, ਉਹਨਾਂ ਨੂੰ ਇਹ ਜਿਹੜੇ ਟੈਕਨੀਕਲ ਅਲਾਉਂਸ ਨਹੀਂ ਮਿਲਦੇ। ਤਾਂ Pay Commission Cell ਨੇ ਜਿਹੜਾ ਸੁਝਾਅ ਦਿੱਤਾ ਹੈ ਕਿ ਟੈਕਨੀਕਲ ਅਲਾਉਂਸ ਦੀ ਜਗ੍ਹਾ ਟੈਕਨੀਕਲ ਪੇ ਮਿਲਣੀ ਚਾਹੀਦੀ ਹੈ, ਤਾਂ ਕਿ ਜਿਹੜੇ ਵੀ ਅਫਸਰ ਉਹ ਇਹਨਾਂ ਟੈਕਨੀਕਲ ਗਰੁੱਪਾਂ ਵਿੱਚ ਕੰਮ ਨਹੀਂ ਵੀ ਕਰ ਰਹੇ, ਪਰ ਉਹਨਾਂ ਦੇ ਕੋਲ ਕੁਆਲੀਫਿਕੇਸ਼ਨ ਟੈਕਨੀਕਲ ਹੈ, ਉਹ ਆਪਣੇ ਆਪਣੇ ਗਰੁੱਪਾਂ ਦੇ ਵਿੱਚ ਟੈਕਨੀਕਲ ਡਿਊਟੀ ਕਰ ਰਹੇ ਨੇ, ਬੇਸ਼ੱਕ ਉਹਨਾਂ ਦੇ ਜੀਡੀ ਗਰੁੱਪ ਨੇ, ਤੇ ਉਹਨਾਂ ਨੂੰ ਜਿਹੜੀ ਟੈਕਨੀਕਲ ਪੇ ਹੈ ਉਹ ਮਿਲਣੀ ਚਾਹੀਦੀ ਹੈ। ਉਸ ਤੋਂ ਜਿਹੜਾ ਬਾਰ੍ਹਵਾਂ ਪੁਆਇੰਟ ਹੈ, ਉਹ ਹੈ ਸ਼ਾਰਟ ਸਰਵਿਸ ਕਮਿਸ਼ਨ ਦੇ ਸੰਬੰਧ ਵਿੱਚ ਕਿ ਇਹਦੀ ਜਿਹੜੀ ਪ੍ਰਕਿਰਿਆ ਉਹਨੂੰ ਹੋਰ ਜ਼ਿਆਦਾ ਬਿਹਤਰ ਬਣਾਉਣਾ ਚਾਹੀਦਾ ਹੈ। ਆਰਮੀ ਦੇ ਵਿੱਚ ਬਹੁਤ ਸਾਰੇ ਅਫਸਰ ਸ਼ਾਰਟ ਸਰਵਿਸ ਕਮਿਸ਼ਨ ਲੈ ਕੇ ਆਉਂਦੇ ਨੇ, ਤਾਂ ਉਹ ਦਸ ਤੋਂ ਲੈ ਕੇ ਚੌਦਾਂ ਸਾਲ ਤੱਕ ਦੀ ਡਿਊਟੀ ਕਰਕੇ ਰਿਟਾਇਰ ਹੋ ਜਾਂਦੇ ਨੇ, ਉਹਨਾਂ ਨੂੰ ਪੈਨਸ਼ਨ ਵੀ ਨਹੀਂ ਮਿਲਦੀ ਹੈ। ਸੋ ਜੇਕਰ ਆਰਮੀ ਦੇ ਵਿੱਚ ਅਫਸਰਾਂ ਦੀ ਬਹੁਤ ਜ਼ਿਆਦਾ ਕਮੀ ਹੈ, ਉਹਦਾ ਇੱਕ ਕਾਰਨ ਇਹ ਵੀ ਹੈ ਕਿ ਇਹ ਜਿਹੜਾ ਸ਼ਾਰਟ ਸਰਵਿਸ ਕਮਿਸ਼ਨ ਹੈ, ਇਹਨੂੰ ਹੋਰ ਜ਼ਿਆਦਾ ਇੰਟਰਸਟਿਡ ਬਣਾਉਣਾ ਚਾਹੀਦਾ ਹੈ ਔਰ ਇਹਦੇ ਵਿੱਚ ਹੋ ਸਕੇ ਤਾਂ ਪੈਨਸ਼ਨ ਲਾਗੂ ਕਰ ਦੇਣੀ ਚਾਹੀਦੀ ਹੈ। ਇਹ Pay Commission Cell ਨੇ ਸੁਝਾਅ ਦਿੱਤਾ ਹੈ ਔਰ ਉਹ ਪੈਨਸ਼ਨ ਦਾ ਪੈਸਾ ਜਿੰਨਾ ਚਿਰ ਅਫਸਰ ਡਿਊਟੀ ਕਰਦੇ ਨੇ, ਉਹਨਾਂ ਦੀ ਸੈਲਰੀ ਦੇ ਵਿੱਚੋਂ ਕੱਟਿਆ ਜਾਵੇ, ਓਨਾ ਹੀ ਕੰਟਰੀਬਿਊਟ ਸਰਕਾਰ ਵੱਲੋਂ ਕੀਤਾ ਜਾਵੇ ਤੇ ਜਦੋਂ ਇਹ ਅਫਸਰ ਦਸ ਤੋਂ ਲੈ ਕੇ ਚੌਦਾਂ ਸਾਲ ਦੀ ਡਿਊਟੀ ਕਰਨ ਤੋਂ ਬਾਅਦ ਰਿਟਾਇਰ ਜਾਣ, ਤਾਂ ਉਹਨਾਂ ਨੂੰ ਜਿਹੜਾ ਕੁਝ ਅਮਾਉਂਟ ਪੈਨਸ਼ਨ ਦੇ ਰੂਪ ਵਿੱਚ ਦਿੱਤਾ ਜਾਵੇ। ਇਹਦੇ ਨਾਲ ਫਾਇਦਾ ਕੀ ਹੋਏਗਾ? ਬਹੁਤ ਸਾਰੇ ਨੌਜਵਾਨ ਸ਼ਾਰਟ ਸਰਵਿਸ ਕਮਿਸ਼ਨ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ ਨੂੰ ਤਰਜੀਹ ਦੇਣਗੇ। ਇਸ ਤੋਂ ਅਗਲਾ ਜਿਹੜਾ ਤੇਰ੍ਹਵਾਂ ਪੁਆਇੰਟ ਆ Pay Commission Cell ਨੇ ਦਿੱਤਾ ਹੈ, ਉਹ ਹੈ ਅਫਸਰਾਂ ਦੀ ਜਿਹੜੀ ਰਿਟਾਇਰਮੈਂਟ ਏਜ ਹੈ, ਇਹਦੇ ਵਿੱਚ ਬਦਲਾਅ ਹੋਣਾ ਚਾਹੀਦਾ ਹੈ। ਵਰਤਮਾਨ ਸਮੇਂ ਵਿੱਚ ਏਅਰ ਫੋਰਸ, ਆਰਮੀ, ਨੇਵੀ ਦੇ ਸੇਮ ਰੈਂਕ ਵਾਲੇ ਅਫਸਰਾਂ ਦੀ ਜਿਹੜੀ ਰਿਟਾਇਰਮੈਂਟ ਏਜ ਹੈ, ਇਹ ਅਲੱਗ-ਅਲੱਗ ਹੈ। ਤਾਂ Army Headquarter Pay Commission Cell ਨੇ ਸੁਝਾਅ ਦਿੱਤਾ ਹੈ ਕਿ ਜਿਹੜੇ ਕਰਨਲ ਦੀ ਜਿਹੜੀ ਏਜ ਹੈ, ਉਹ ਘੱਟ ਤੋਂ ਘੱਟ ਰਿਟਾਇਰ ਹੋਣ ਦੀ ਸਤਵੰਜਾ ਸਾਲ, ਬ੍ਰਿਗੇਡੀਅਰ ਦੀ ਅਠਵੰਜਾ ਸਾਲ ਤੇ ਮੇਜਰ ਜਨਰਲ ਦੀ ਘੱਟ ਤੋਂ ਘੱਟ ਉਨਾਹਠ ਸਾਲ ਜਿਹੜੀ ਉਹ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਰੀਐਮਪਲੋਇਮੈਂਟ ਵਾਲਾ ਜਿਹੜਾ ਸਿਸਟਮ ਹੈ, ਉਹ ਖਤਮ ਕੀਤਾ ਜਾ ਸਕੇ। ਚੌਦ੍ਹਵਾਂ ਤੇ ਆਖਰੀ ਸੁਝਾਅ ਜਿਹੜਾ Pay Commission Cell ਵੱਲੋਂ ਦਿੱਤਾ ਗਿਆ, ਉਹ ਹੈ ਡਿਫੈਂਸ ਸਰਵਿਸ ਅਤੇ ਸਿਵਲ ਸਰਵਿਸ ਦੇ ਅਫਸਰਾਂ ਦੇ ਰੈਂਕਾਂ ਵਿੱਚ ਸਮਾਨਤਾ। ਵਰਤਮਾਨ ਸਮੇਂ ਵਿੱਚ ਪੱਚੀ ਪਰਸੈਂਟ ਦੇ ਕਰੀਬ ਸਿਵਲੀਅਨ ਅਫਸਰ ਜਿਹੜੇ ਪੇ ਲੈਵਲ ਚੌਦਾਂ ਲੈ ਰਹੇ ਨੇ, ਇਸੇ ਲੈਵਲ ਤੇ ਉਹ ਰਿਟਾਇਰ ਹੁੰਦੇ ਨੇ, ਬਲਕਿ ਆਰਮੀ, ਏਅਰ ਫੋਰਸ, ਨੇਵੀ ਦੇ ਵਿੱਚ ਪੇ ਲੈਵਲ ਚੌਦਾਂ ਦੇ ਸਿਰਫ ਇੱਕ ਪਰਸੈਂਟ ਅਫਸਰ ਨੇ, ਪਰ ਇਹ ਪੇ ਲੈਵਲ ਚੌਦਾਂ ਮੇਜਰ ਜਨਰਲ ਦੇ ਬਰਾਬਰ ਦਾ ਪੇ ਲੈਵਲ ਹੈ। Pay Commission Cell ਦਾ ਸੁਝਾਅ ਹੈ ਕਿ ਆਰਮੀ ਅਫਸਰਾਂ ਦਾ ਜਿਹੜਾ ਪੇ ਲੈਵਲ ਹੈ, ਉਹ ਸਿਵਲ ਅਫਸਰਾਂ ਦੇ ਪੇ ਲੈਵਲ ਦੇ ਬਰਾਬਰ ਹੋਣਾ ਚਾਹੀਦਾ ਹੈ। ਸੋ ਇਹ ਚੌਦਾਂ ਸੁਝਾਅ ਜਿਹੜੇ Pay Commission Cell ਵੱਲੋਂ ਪੇ ਕਮਿਸ਼ਨ ਜਿਹੜਾ ਅੱਠਵਾਂ ਆਉਣਾ, ਉਹਦੇ ਵਾਸਤੇ ਲਾਗੂ ਕਰਨ ਲਈ ਪੇਸ਼ ਕੀਤੇ ਗਏ ਨੇ। ਸੋ ਹੋ ਸਕਦਾ ਹੈ ਅੱਠਵੇਂ Pay Commission ਦੀ ਜਿਹੜੀ ਕਮੇਟੀ ਬਣੇਗੀ, ਜਿਹੜਾ ਕਮਿਸ਼ਨ ਬੈਠੇਗਾ, ਉਹਦੇ ਵੱਲੋਂ ਇਹਨਾਂ ਸੁਝਾਵਾਂ ਤੇ ਵਿਚਾਰ ਕੀਤਾ ਜਾਵੇ ਤੇ ਜਿਹੜੇ ਵਧੀਆ ਸੁਝਾਅ ਨੇ ਉਹ ਲਾਗੂ ਵੀ ਕੀਤੇ ਜਾਣ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਫੌਜ ਵਿੱਚ ਡਿਊਟੀ ਕਰ ਰਹੇ, ਦੇਸ਼ ਦੀ ਸੇਵਾ ਕਰਦੇ O R, N C O, J C O ਤੇ ਅਫਸਰਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਸੁਝਾਵਾਂ ਦਾ ਜਿਹੜਾ ਬਹੁਤ ਵਧੀਆ ਬੈਨੀਫਿਟ ਹੋ ਸਕੇ। ਸੋ ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।